ਪਤਾ ਨਹੀਂ ਆਪਾਂ ਕਿਹੜੀ ਸੁੱਖ ਸ਼ਾਂਤੀ ਭਾਲਦੇ ਫਿਰਦੇ ਹਾਂ। ਇਹ ਯਾਦ ਰੱਖੋ, ਜ਼ਿੰਦਗੀ ਆਪਣੇ ਆਪ ਦੇ ਵਿੱਚ ਇੱਕ ਸਮੱਸਿਆ ਹੈ, ਆਪਣੇ ਆਪ ਦੇ ਵਿੱਚ। ਬੱਚੇ ਖੇਡ ਖੇਡਦੇ ਹੁੰਦੇ ਨੇ, ਭੰਡਾ ਭੰਡਾਰੀਆ ਕਿੰਨਾ ਕੁ ਭਾਰ। ਉਹ ਫਿਰ ਕੀ ਕਹਿੰਦਾ ਹੈ? ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਅੱਗੋਂ ਜਵਾਬ ਮਿਲਦਾ ਵੀ ਇੱਕ ਮੁੱਠੀ ਚੁੱਕ ਲੈ, ਦੂਜੀ ਤਿਆਰ। ਸਾਰੀ ਜ਼ਿੰਦਗੀ ਬੰਦਿਆ ਤੇਰੀ ਇਦਾਂ ਹੀ ਗੁਜ਼ਰਦੀ ਹੈ। ਪਰ ਇਸ ਸੰਘਰਸ਼ ਵਿੱਚ ਜਿਹੜੇ ਕਾਮਯਾਬ ਹੁੰਦੇ ਨੇ, ਉਹਨਾਂ ਦੇ ਸੰਸਾਰ ਵਿੱਚ ਵੀ ਮੇਲੇ ਲੱਗਦੇ ਨੇ, ਚੇਤਾ ਰੱਖਣਾ। ਉਹਨਾਂ ਦਾ ਲੋਕ ਵੀ ਸੁਖੀ ਹੈ, ਉਹਨਾਂ ਦਾ ਪਰਲੋਕ ਵੀ ਸੁਹੇਲਾ ਹੈ। ਉਹਨਾਂ ਦੀ ਇੱਥੇ ਵੀ ਜੈ ਜੈਕਾਰ ਹੈ, ਉਹਨਾਂ ਦੀ ਅੱਗੇ ਵੀ ਜੈ ਜੈਕਾਰ ਹੈ। ਇਹੀ ਤਾਂ ਗੱਲ ਗੁਰਦੁਆਰੇ ਬਹਿ ਕੇ ਸਮਝਣੀ ਸੀ। ਅਸੀਂ ਸੁਣਨਾ ਹੀ ਨਹੀਂ ਕੋਈ ਚਾਹੁੰਦੇ, ਨਾ ਕੋਈ ਸ਼ਰਾਬ ਛੱਡਣੀ ਚਾਹੁੰਦਾ ਹੈ, ਨਾ ਕੋਈ ਦਾੜ੍ਹੀ ਕਾਲੀ ਕਰਨੀ, ਸਿਰ ਕਾਲਾ ਕਰਨਾ ਛੱਡਣਾ ਚਾਹੁੰਦਾ ਹੈ, ਨਾ ਕੋਈ ਝੂਠ, ਨਾ ਕੋਈ ਫਰੇਬ, ਨਾ ਕੋਈ ਠੱਗੀ, ਨਾ ਕੋਈ ਠੋਰੀ। ਸੁੱਖ ਦੇ ਦਿਓ ਮਹਾਰਾਜ ਜੀ, ਖੁਸ਼ੀਆਂ ਦੇ ਦਿਓ ਮਹਾਰਾਜ ਜੀ, ਪੈਸੇ ਦੇ ਦਿਓ ਮਹਾਰਾਜ ਜੀ। ਕੀ ਕਰੇਗਾ? ਹੋਰ ਮਹਿੰਗੀ ਸ਼ਰਾਬ ਪੀਣ ਲੱਗ ਜਾਏਗਾ, ਹੋਰ ਕੀ ਕਰੇਗਾ? ਤੈਨੂੰ ਪਤਾ ਹੀ ਨਹੀਂ ਸੁੱਖ ਕਾਹਦੇ ਵਿੱਚ ਹੈ। ਸੁਖ ਨਾਹੀ ਬਹੁਤੇ ਧਨ ਖਾਟੈ, ਸੁਖ ਨਾਹੀ ਪੇਖੈ ਨਿਰਿਤ ਨਾਟੈ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਜਦੋਂ ਬਾਣੀ ਪੜ੍ਹੋਗੇ, ਸੁੱਖ ਹੀ ਸੁੱਖ ਹੈ। ਇੱਥੇ ਗੁਰਦੁਆਰੇ ਆਏ ਹੋ, ਜੇ ਸੱਚੀ ਮੁੱਚੀ ਤੁਸੀਂ ਆਏ ਹੋ ਤੇ ਤੁਹਾਡਾ ਅਗਲੇ ਐਤਵਾਰ ਫਿਰ ਜੀ ਕਰੇਗਾ, ਚਲੀਏ ਗੁਰਦੁਆਰੇ। ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਪੀਸ ਮਿਲਦਾ ਹੈ, ਰੂਹਾਨੀਅਤ ਮਿਲਦੀ ਹੈ, ਬੜਾ ਹੀ ਚੰਗਾ ਲੱਗਦਾ ਹੈ। ਡਾਈਨਿੰਗ ਟੇਬਲ ਤੋਂ ਉਤਰ ਕੇ ਪੰਗਤ ਵਿੱਚ ਲੰਗਰ ਛਕਦੇ ਹੋ, ਸੋਫਿਆਂ ਤੋਂ ਉਤਰ ਕੇ ਦਰੀਆਂ ਤੇ ਬਹਿੰਦੇ ਹੋ, ਫਿਰ ਵੀ ਚੰਗਾ ਲੱਗਦਾ ਹੈ।